ਬਹੁਤ ਜ਼ਿਆਦਾ ਸ਼ਰਮ ਆਉਂਦੀ ਹੈ।
ਨਹੀਂ, ਕੋਈ ਗੱਲ ਨਹੀਂ। ਇਦਾਂ ਹਾਂ ਇੰਪਰੂਵਮੈਂਟ ਕਰੇਗਾ, ਇਦਾਂ ਦਾ ਦਿਨ ਜ਼ਰੂਰ ਆਊਗਾ ਵੀ ਜਿੱਦਣ ਤੂੰ ਲਿਸ਼ਕੇਗਾ ਗਰਾਊਂਡ ਦੇ ਵਿੱਚ। ਤੈਨੂੰ ਬਾਲ ਮਿਲਣਾ ਖੇਡਣ ਵੀ ਨਹੀਂ ਮਿਲੀ ਹੈ ਨਾ।
ਭਾਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਮੈਨੂੰ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਮੋਏ ਮੋਏ। ਅੱਜ ਇਹ ਅਸ਼ਮੀਤ ਹਨਾ ਆਇਆ ਸਾਡੇ ਘਰ ਹਨਾ। ਇਹ ਗੁਰਪ੍ਰੀਤ ਦੀ ਸਿਸਟਰ ਆ ਗੱਗੂ, ਉਹਦਾ ਬੇਟਾ ਜੀ, ਤੇ ਇਹ ਵਿਰਾਟ ਦਾ ਦੋਸਤ ਆ ਹਨਾ ਵਿਰਾਟ? ਹਾਂਜੀ। ਇਹ ਅਨਮੋਲ ਦੀ ਮਾਸੀ ਜਿਹੜੀ ਨਾ ਗੱਗੂ, ਉਹਦਾ ਛੋਟਾ ਬੇਟਾ ਆ। ਆਹ ਕਿਹੜਾ ਓਏ, ਤੂੰ ਕੀ ਬਣਿਆ ਹੋਇਆ ਓਏ? ਇੱਧਰ ਕਰੀ ਮੂੰਹ। ਨਿੱਕੇ ਨਿੱਕੇ ਡਾਕੂਆਂ ਨੇ ਮੈਨੂੰ ਘੇਰ ਲਿਆ ਜੀ। ਆਹ ਲੱਗਦਾ ਇਹਨਾਂ ਦਾ ਸਰਦਾਰ, ਇਹ ਲੀਡਰ ਆ ਇਹਨਾਂ ਦਾ। ਆਹ ਦੇ ਦੋ ਦੋ ਇਹਨਾਂ ਨੇ ਬਦਮਾਸ਼ ਵੀ ਰੱਖੇ ਹੋਏ, ਇੱਕ ਆਹ ਬਦਮਾਸ਼ ਆ ਦੇ, ਆਹ ਦੇ ਪਿਸਤੌਲ ਲੈ ਖੜਾ, ਇੱਕ ਉਹ ਛੋਟਾ ਬਦਮਾਸ਼ ਆ ਉਹਦੇ। ਆਹ ਆਹ ਬਦਮਾਸ਼ ਤੇ ਮੈਨੂੰ ਬਹੁਤ ਡਰ ਲੱਗਦਾ ਜੀ ਆਹ ਵਾਲੇ ਤੋਂ। ਪੀਰ ਮਨਾਉਣੇ ਸੌਖੇ ਆ, ਇਹ ਬੰਦਾ ਮਨਾਉਣਾ ਬਹੁਤ ਔਖਾ। ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਲਓ ਜੀ, ਤੁਹਾਨੂੰ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸੰਡੇ ਸਾਡਾ ਮੈਚ ਹੁੰਦਾ ਤੇ ਅਸੀਂ ਜਾ ਰਹੇ ਹਾਂ ਜੀ ਅੱਜ ਦਾਖੇ ਦਾਖੇ ਪਿੰਡ, ਠੀਕ ਹੈ ਜੀ, ਮੁੱਲਾਪੁਰ ਕੋਲ।
ਹਾਂਜੀ।
ਤੇ ਦਿਲਾਵਰ ਵੀ ਆ ਚੁੱਕਿਆ ਤੇ ਸਮੀਰ ਵੀ ਆ ਚੁੱਕਿਆ। ਅਸੀਂ ਬਸ ਉਹਦੀ ਸ਼ੈਰੀ ਦੀ ਵੇਟ ਕਰਦੇ ਪਏ ਆ ਤੇ ਖੜੇ ਆ ਰੋਡ ਦੇ ਉੱਤੇ, ਤੇ ਸ਼ੈਰੀ ਭਾਜੀ ਆਉਂਦੇ ਆ, ਬਸ ਨਿਕਲਦੇ ਆ, ਫਿਰ ਖੇਡਦੇ ਆ, ਦਿਖਾਉਂਦੇ ਆ ਤੁਹਾਨੂੰ ਮੈਚ।
ਬਸ ਸ਼ੈਰੀ ਭਾਜੀ ਨੇ ਆਏ।
ਸ਼ੈਰੀ ਭਾਜੀ ਆ ਚੁੱਕੇ ਨੇ। ਵੈਸੇ ਤਾਂ ਅਸੀਂ ਪਹਿਲਾਂ ਦੇ ਖੜੇ ਆ, ਪਰ ਸ਼ੈਰੀ ਭਾਜੀ ਵੀ ਟਾਈਮ ਨਾਲ ਆ ਗਏ।
ਮੇਰੇ ਕਾਲ ਰਿਕਾਰਡ ਵੀ ਦਿਖਾ ਦਿਓ ਨਾ ਫਿਰ।
ਚਲੋ ਚਲੋ, ਬੈਠੋ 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 ਬੈਠੋ। ਹੈਂ, ਵਿੱਚ ਹੀ ਰੱਖ ਲਓ ਇੱਥੇ।
ਕਿੱਡ ਇੱਥੇ ਰੱਖ ਲੈਂਦੇ ਆ।
ਜਲਦੀ ਕਰੋ ਯਾਰ, ਤੁਸੀਂ ਵੜਨ ਨੂੰ ਹੀ ਬੜਾ ਟਾਈਮ ਲਾਉਂਦੇ ਵਿੱਚ ਗੱਡੀ ਦੇ। ਹਾਂਜੀ ਹਾਂਜੀ। ਆਪਾਂ ਜਾ ਰਹੇ ਹਾਂ ਜੀ ਦਾਖੇ ਪਿੰਡ ਮੈਚ ਖੇਡਣ ਵਾਸਤੇ, ਦਾਖੇ ਕਾਲਜ ਦੇ ਗਰਾਊਂਡ 'ਚ। ਸੋ ਮਿਲਦੇ ਹਾਂ ਜੀ। ਲਓ ਜੀ, ਅੱਜ ਧੁੰਦ ਤਾਂ ਨਹੀਂ ਹੈਗੀ ਤੇ ਮੌਸਮ ਅੱਛਾ ਲੱਗਦਾ, ਪਰ ਠੰਡ ਬਹੁਤ ਜ਼ਿਆਦਾ। ਕਿਉਂ ਜੀ? ਕਿਉਂ ਜੀ?
ਹਾਂਜੀ ਵੀਰੇ, ਠੰਡ ਬਹੁਤ ਆ।
ਠੰਡ ਬਹੁਤ ਆ। ਦੇਖਦੇ ਆ ਚਲੋ ਕੀ ਬਣਦਾ ਮੈਚ ਵਿੱਚ। ਲਓ ਜੀ, ਪਹੁੰਚ ਗਏ ਆ ਜੀ ਆਪਾਂ ਦਾਖੇ ਕਾਲਜ। ਹੂੰ ਚੱਲਦੇ ਆ ਗਰਾਊਂਡ ਚ ਅੰਦਰ। ਲਓ ਜੀ, ਗਰਾਊਂਡ ਵਿੱਚ ਵੀ ਧੁੰਦ ਹੈ ਨਹੀਂ, ਠੀਕ ਹੈ, ਬਹੁਤ ਅੱਛਾ ਗਰਾਊਂਡ ਹੈ। ਚਲੋ ਚੱਲਦੇ। ਲਓ ਜੀ, ਪਹੁੰਚ ਗਏ ਆਪਾਂ ਗਰਾਊਂਡ ਵਿੱਚ ਸਾਰੇ ਜਾਣੇ, ਠੀਕ ਹੈ ਜੀ। ਤੇ ਉਧਰ ਆਓ, ਗਾਣੇ ਚੱਲਦੇ ਪਏ ਆ,
ਇਹਦਾ ਹੋ ਨਹੀਂ ਸਕਦਾ, ਪਤਾ ਨਹੀਂ ਕੀ ਹੋਇਆ ਛੇਤੀ।
ਪੂਰਾ ਇੰਜੋਇਮੈਂਟ ਕਰਦੇ ਪਏ ਆ ਜੀ ਗਰਾਊਂਡ ਵਿੱਚ ਪਲੇਅਰ, ਤੇ
ਲੱਗਦਾ ਮੀਂਹ ਨਾ ਆਏ ਅੱਜ।
ਭੰਗੜਾ ਵੀ ਪਾ ਰਹੇ ਆ ਨਾਲ ਦੀ ਨਾਲ। ਲਓ ਜੀ, ਸਾਡੇ ਕੈਪਟਨ ਸਾਹਿਬ ਡਾਕਟਰ ਸੰਚਿਤ ਗਰਗ ਜੀ, good morning, good morning sir, good morning.
ਮਾਰਨਿੰਗ, ਨਮਸਕਾਰ, ਸਤਿ ਸ੍ਰੀ Akal.
Sir,
ਕਿੱਦਾਂ, ਠੀਕ ਹੋ?
ਦੱਬ ਕੇ ਖੇਲੀ ਅੱਜ, ਵਧੀਆ ਚੰਗਾ ਖੇਲਣਾ ਆਪਾਂ ਸਾਰਿਆਂ ਨੇ।
happy new year sir. Happy new year sir.
ਹਾਂਜੀ ਹਾਂਜੀ। Praveen ਜੀ, good morning, good morning, happy new year.
Happy new year, happy new year.
Monu ji, ਕਿੱਦਾਂ, ਠੀਕ ਠਾਕ ਹੋ? Happy new year, happy new year. ਔਰ ਸਰ, ਆਹਾ, ਅੱਜ ਤਾਂ ਬੈਟਿੰਗ ਆ ਗਈ ਸਾਡੀ।
ਭਾਜੀ,
ਗੁੱਡ ਮਾਰਨਿੰਗ, ਗੁੱਡ ਮਾਰਨਿੰਗ।
ਮੇਰੇ ਕੰਨ ਦਰਦ ਗਏ ਸੀ ਭਾਈ, ਦੁਬਾਰਾ ਸੁਣਨ ਨਹੀਂ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ।
Same to you.
ਹਾਂਜੀ ਸਰ, ਕਿੱਦਾਂ, ਠੀਕ ਠਾਕ ਹੋ? ਕਿੱਦਾਂ? ਗੁੱਡ ਮਾਰਨਿੰਗ।
ਬਹੁਤ ਵਧੀਆ ਜੀ, ਥੋੜਾ ਬਦਲੀ ਹੈ, ਹਵਾ ਥੋੜੀ ਚੱਲਦੀ ਪਈ ਹੈ, ਬਾਲ ਸਵਿੰਗ ਹੋਏਗੀ ਤੇ ਬੈਟਿੰਗ ਵੈਸੇ ਆਈਡੀਅਲ ਕੰਡੀਸ਼ਨ ਤਾਂ ਹੈ ਨਹੀਂ ਗੀਆਂ, ਪਰ ਸਾਡੇ ਜਜ਼ਬੇ ਬਹੁਤ ਆਈਡੀਅਲ ਨੇ ਸਾਡੇ।
ਤੇ ਅੱਜ ਓਹੋ ਹਾਂ ਵਾਹ, ਕੋਈ ਗੱਲ ਨਹੀਂ, ਆਪਾਂ ਜਜ਼ਬੇ ਇਦਾਂ ਹੀ ਰੱਖਣੇ ਆ, ਇਦਾਂ ਹੀ ਰੱਖਣੇ ਆ ਜਜ਼ਬੇ ਆਪਾਂ।
ਠੀਕ ਹੈ, ਜਜ਼ਬੇ ਨਾਲ ਖੇਲਣਾ ਆਪਾਂ। ਬਿਲਕੁਲ ਬਿਲਕੁਲ ਬਿਲਕੁਲ।
ਅਮਨ ਜੀ, ਗੁੱਡ ਮਾਰਨਿੰਗ, ਕਿੱਦਾਂ, ਠੀਕ ਹੋ?
Good morning, good morning ਜੀ, Happy New Year ਜੀ।
Happy New Year, happy New Year. ਹੋਰ ਠੀਕ ਠਾਕ ਹੋ?
ਪ੍ਰਿਤਪਾਲ ਨੰਬਰ ਪੰਜ 'ਤੇ ਰੈਡੀ ਰਹਿਣਾ।
ਲਓ ਜੀ ਪ੍ਰਿਤਪਾਲ ਭਾਜੀ, good morning sir, happy New Year, happy New Year, happy New Year, happy New Year, happy New Year ਜੀ।
Hello sir, hello
ਗੁੱਡ ਮਾਰਨਿੰਗ ਡਾਕਟਰ ਸਾਹਿਬ।
ਗੁੱਡ ਮਾਰਨਿੰਗ ਜੀ, good morning.
Doctor Inder Seerat nursing home ਤੋਂ ਪਹੁੰਚੇ ਨੇ ਤੇ ਸਰ ਸਵਾਗਤ ਹੈ, happy new year.
Happy new year ਜੀ।
ਸਰ, ਕਿੱਦਾਂ ਲੱਗ ਰਿਹਾ ਅੱਜ ਮੌਸਮ?
ਬਸ ਬਹੁਤ ਬਹੁਤ ਠੰਡ ਹੋ ਗਈ ਹੈ।
ਹਾਂਜੀ, ਠੰਡ ਠੰਡ ਬਹੁਤ ਜ਼ਿਆਦਾ ਜੀ, ਠੰਡ ਤਾਂ ਦੇਖੋ। Sir doctor Divyanshu ji, sir good morning, good morning sir, good morning, happy New Year sir, happy New Year.
Good morning, good morning, good morning. Happy new year.
ਹੋਰ ਸਰ ਠੀਕ ਹੋ?
ਸਰ, ਮੈਚ ਦੀ ਗੱਲ ਕਰ ਲਿਓ, ਮੈਚ ਦੀ, ਮੈਚ ਦੀ ਮੈਂ ਯਾਦ ਕਰਾ
ਸਰ ਇੱਥੇ, ਸਰ ਇੱਥੇ, ਸਰ ਇੱਥੇ ਆ ਕੇ ਫੋਨ ਦੇ ਉੱਤੇ ਕੰਟੈਕਟ।
ਯਾਦ ਸੀਗਾ। ਸਰ ਦੀ ਨੈਕਸਟ ਬੁਕਿੰਗ ਹੋ ਰਹੀ ਹੈ।
ਸਰ ਦੀ ਨੈਕਸਟ ਬੁਕਿੰਗ ਹੋ ਰਹੀ ਹੈ ਲੱਗਦਾ। ਉਹ ਜੀ ਡਾਕਟਰ ਸੰਚਿਤ ਤੇ ਪ੍ਰਵੀਨ ਗਏ ਨੇ ਓਪਨਰ ਤੇ ਮੈਂ ਜਾਣਾ ਜੀ ਵਨ ਡਾਊਨ। ਆਪਾਂ ਵੀ ਰੈਡੀ ਆ ਪੈਡ ਪਾ ਕੇ ਤੇ ਮੈਂ ਅੰਪਾਇਰ ਖੜਦਾ, ਲੈਗ ਅੰਪਾਇਰ ਦੇਖਦਾ ਮੈਂ ਜਾ ਕੇ। ਲਓ ਜੀ, ਹੁਣ ਮੈਂ ਜਾ ਰਿਹਾ ਬੈਟਿੰਗ ਤੇ ਵਨ ਡਾਊਨ, ਸੋ ਮਿਲਦੇ ਆ ਫਿਰ, ਹਨਾ। ਲਓ ਜੀ, ਮੈਂ ਤਾਂ ਆਊਟ ਹੋ ਕੇ ਆ ਗਿਆ, ਚਾਰ ਬੋਲਾਂ ਚਾਰ ਰਨ ਮਾਰ ਕੇ। ਲਓ ਜੀ, ਨੈਕਸਟ ਬੈਟਸਮੈਨ ਸਾਡਾ ਦਿਲਾਵਰ। ਹਾਂ, ਛੋਟੇ ਕੱਦ ਦਾ ਬੈਟਸਮੈਨ ਆ ਪਰ ਬਹੁਤ ਪਟਾਕਾ ਇਹ। ਦਿਲਾਵਰ, ਧਿਆਨ ਨਾਲ।
ਸਿੱਧੇ ਬੱਲੇ ਨਾਲ ਖੇਲਣਾ, ਹਵਾ ਵੀ ਨਹੀਂ ਮਾਰਨੀ, ਬਸ ਵੀਹ ਓਵਰ ਪੂਰੇ ਖੇਡੋ।
ਹਾਂ, ਸ਼ਾਬਾਸ਼। ਹਾਂ, ਇਹ ਦੋਨੇ ਜਾਣੇ ਸਮੀਰ ਤੇ ਦਿਲਾਵਰ ਦੋਨੋਂ ਇੱਕੋ ਹੀ ਜਗ੍ਹਾ ਤੋਂ ਆਉਂਦੇ ਨੇ, ਜੋਧਲ ਬਸਤੀ ਵੱਲੋਂ, ਤੇ ਦੋਨੇ ਜਣਿਆਂ ਦੀ ਅੱਜ ਬੈਟਿੰਗ ਆਈ ਆ। ਸ਼ਾਬਾਸ਼ ਸ਼ਾਬਾਸ਼ ਦਿਲਾਵਰ, ਖਿੱਚ ਕੇ। ਲਓ ਜੀ, ਦਿਲਾਵਰ ਸਟ੍ਰਾਈਕ ਤੇ। ਓਏ ਲਓ ਜੀ, ਇਹ ਪਹਿਲੀ ਬਾਲ ਤੇ ਹੀ ਦਿਲਾਵਰ ਸਿੰਘ ਬੋਲਡ ਹੋ ਗਏ ਨੇ।
ਹੈਟ੍ਰਿਕ ਤੇ ਪੰਨੂ ਬਲਰਾਮ, ਇੱਕ ਵਾਰੀ ਫੇਰ ਪੰਨੂ ਬਲਰਾਮ ਹੈਟ੍ਰਿਕ।
ਸਾਡੇ ਦਿਲਾਵਰ ਭਾਈ ਦਾ ਅੱਜ ਫੇਰ ਨਿਰਾਸ਼ਾਜਨਕ ਪ੍ਰਦਰਸ਼ਨ, ਫਸਟ ਬਾਲ ਤੇ ਫੇਰ ਬੋਲਡ। ਉਹਨੂੰ ਵਿਚਾਰੇ ਨੂੰ ਬਾਲ ਖੇਡਣ ਨੂੰ ਨਹੀਂ ਮਿਲੀ ਸਮੀਰ ਨੂੰ। ਸਾਡੀ ਟੀਮ ਆਲ ਆਊਟ ਹੋ ਗਈ ਆ ਤਕਰੀਬਨ ਮੈਨੂੰ ਲੱਗਦਾ ਇੱਕ ਸੌ ਤੀਹ ਰਨ ਦੇ ਨੇੜੇ ਤੇੜੇ, ਹਨਾ। ਓਹੋ, ਚਲੋ ਕੋਈ ਗੱਲ ਨਹੀਂ ਦਿਲਾਵਰ, ਅੱਜ ਕੋਈ ਗੱਲ ਨਹੀਂ ਦਿਲਾਵਰ, ਹੁੰਦਾ ਰਹਿੰਦਾ ਯਾਰ, ਕੋਈ ਗੱਲ ਨਹੀਂ।
ਸਰਕਾਰ ਸਰਕਾਰ ਦਵੇ ਤੁਹਾਨੂੰ।
ਸਰਕਾਰ ਆਸ਼ੀਰਵਾਦ ਦੇਵੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੁੰਦਾ ਰਹਿੰਦਾ ਯਾਰ। ਚਲੋ ਕੋਈ ਗੱਲ ਨਹੀਂ, ਬਹੁਤ ਅੱਛੀ।
ਦਿਲਾਵਰ ਯਾਰ, ਤੂੰ ਬੈਟ ਦੀ ਲਾਜ ਤਾਂ ਰੱਖ ਲੈਂਦਾ ਘੱਟੋ ਘੱਟ। ਦਿਲਾਵਰ, ਮੈਂ ਕਿਹਾ ਬੈਟ ਦੀ ਲਾਜ ਤਾਂ ਰੱਖ ਲੈਂਦਾ ਤੂੰ।
ਕੋਈ ਗੱਲ ਨਹੀਂ, ਹੋ ਜਾਂਦਾ ਹੋ ਜਾਂਦਾ।
ਉਹ ਇੰਨੇ ਰਨ ਮਾਰੇ
ਮੋਨੂ ਭਾਈ, ਸ਼ਾਟ ਅੱਛਾ ਸੀ ਤੁਹਾਡਾ ਪਹਿਲਾ, ਹਨਾ?
ਪਿਛਲੇ ਮੈਚ ਨੇ ਪਿੱਛੋਂ ਹੋਇਆ ਸੀ ਬੋਲਡ, ਐਤਕੀ ਪਿੱਛੋਂ ਮੂਹਰੋਂ ਛੱਡ ਗਿਆ ਵਿਚਾਰਾ।
ਹਾਂ, ਗੁੱਡ ਸ਼ਾਟ ਸੀ। ਤੁਸੀਂ ਵਧੀਆ, ਚਲੋ ਠੀਕ ਆ, ਅੱਛੀ ਬੈਟਿੰਗ ਕੀਤੀ ਭਾਜੀ।
ਬੋਲਿੰਗ 'ਚ ਦਮ ਦਿਖਾਵਾਂਗੇ।
ਹਾਂ, ਡਾਕਟਰ ਸਾਹਿਬ ਰਨ ਆਊਟ ਹੀ ਹੋ ਗਏ ਵਿਚਾਰੇ, ਚਲੋ ਕੋਈ ਗੱਲ ਨਹੀਂ।
ਆਹ ਤਾਂ ਧੱਕੇ ਨਾਲ ਹੋ ਗਏ ਵਿਚਾਰੇ ਯਾਰ।
ਹਾਂ, ਹੋਰ ਯਾਰ, ਚਲੋ ਕੋਈ ਗੱਲ ਨਹੀਂ। ਤੇ ਸਰ ਕਿੱਦਾਂ, ਕਿਵੇਂ ਸੀ ਪਿੱਚ?
ਪਿੱਚ ਥੋੜੀ ਡਿਫਿਕਲਟ ਸੀਗੀ, ਬਾਲ ਫਸ ਕੇ ਆ ਰਹੀ ਸੀਗੀ ਤੇ ਬਾਕੀ ਮੁੰਡਿਆਂ ਨੇ ਬੋਲਿੰਗ ਵੀ ਅੱਛੀ
ਓਕੇ, ਹਾਂ
ਮੇਰੇ ਮੇਰੀ ਕਿੱਟ ਪੈਕ ਕਰ ਦੇ ਬਾਈ ਬਣ ਕੇ ਯਾਰ।
ਕਰਾਈ ਹੈ ਤੇ ਆਪਾਂ ਵੀ ਇਹ ਉਦਾਹਰਨ ਲਿਆ ਕੇ ਆਪਾਂ ਵੀ ਅੱਛੀ ਬੋਲਿੰਗ ਕਰਕੇ ਚੰਗੀ ਫਾਈਟ ਦੇਵਾਂਗੇ ਤੇ ਕੋਸ਼ਿਸ਼ ਕਰਾਂਗੇ ਜਿੱਤਣ ਦੀ ਪੂਰੀ ਆਪਾਂ ਜ਼ੋਰ ਲਾ ਕੇ।
ਬਿਲਕੁਲ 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 ਬਿਲਕੁਲ। ਓਕੇ ਓਕੇ ਓਕੇ, ਪੂਰੀ ਪੂਰੀ ਫਾਈਟ ਦਵਾਂਗੇ ਜੀ, ਪੂਰੀ
ਬਹੁਤ ਜ਼ਿਆਦਾ ਸ਼ਰਮ ਆਉਂਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਸ਼ਰਮ ਆਉਂਦੀ ਹੈ। ਨਹੀਂ ਕੋਈ ਗੱਲ ਨਹੀਂ ਯਾਰ,
ਇਸੇ ਕਰਕੇ ਅੱਜ ਮੈਂ ਟੀ-ਸ਼ਰਟ ਪਾ ਕੇ ਗਿਆ ਸੀ ਦੂਜੀ ਨਾ ਉਹਨਾਂ ਦੀ ਕਿਸੇ।
ਪਹਿਲੀ ਗੇਂਦ ਤੇ ਆਊਟ ਹੋ ਗਿਆ ਹੈ।
ਚਲ ਕੋਈ ਗੱਲ ਨਹੀਂ। ਪਤਾ ਕੀ ਗੱਲ ਆ, ਦੇਖ ਗੇਮ ਆ, ਗੇਮ ਦੇ ਵਿੱਚ ਹੁੰਦਾ ਹੀ ਰਹਿੰਦਾ, ਠੀਕ ਆ।
ਉਦਣ ਉਹ ਚੌਕੇ ਲਾ ਕੇ ਲਗਾਤਾਰ ਤੇ ਬ- ਦੋ ਵਾਰ ਤਿੰਨ ਲਗਾਤਾਰ ਅੱਜ।
ਹਾਂ ਨਹੀਂ ਮੈਂ ਉਹੀ ਤਾਂ ਗੱਲ ਆ ਵੀ ਗੇਮ ਵਿੱਚ ਹੁੰਦਾ ਰਹਿੰਦਾ। ਮੈਂ ਵੀ ਤਾਂ ਚਾਰ ਬੋਲਾਂ ਹੀ ਖੇਡੀਆਂ, ਮੈਂ ਵੀ ਚਾਰ ਬੋਲਾਂ ਖੇਡ ਕੇ ਚਾਰ ਰਨ ਮਾਰ ਕੇ ਆਊਟ ਹੋ ਗਿਆ, ਇੱਕ ਚੌਕਾ ਲਾ ਕੇ, ਠੀਕ ਆ। ਇਹ ਗੇਮ ਆ, ਗੇਮ ਵਿੱਚ ਹੁੰਦਾ ਰਹਿੰਦਾ। ਪਰ ਇਦਾਂ ਦਾ ਮੈਂ ਤੈਨੂੰ ਇੱਕ ਗੱਲ ਦੱਸਦਾ ਵੀ ਇਦਾਂ ਹਾਂ ਇੰਪਰੂਵਮੈਂਟ ਕਰੇਗਾ, ਇਦਾਂ ਦਾ ਦਿਨ ਜ਼ਰੂਰ ਆਊਗਾ ਵੀ ਜਿੱਦਣ ਤੂੰ ਲਿਸ਼ਕੇਗਾ ਗਰਾਊਂਡ ਦੇ ਵਿੱਚ, ਠੀਕ ਆ।
ਇੰਪਰੂਵਮੈਂਟ ਕਰ।
ਤੇਰੇ ਚੌਕੇ ਛੱਕੇ ਦੇਖਣ ਨੂੰ ਮੈਂ ਜਾਣੀ ਕਿ ਤੂੰ ਸਮਝ ਲਾ ਵੀ ਮੈਂ ਤਿਆਰ ਬੈਠਾ ਵੀ ਕਦੋਂ ਸਾਡਾ ਦਿਲਾਵਰ ਚੌਕੇ ਛੱਕੇ ਲਾਵੇ। ਕਿਉਂ ਸਮੀਰ?
ਸਹੀ ਕਹਿੰਦੇ ਬਾਈ ਤੁਸੀਂ, ਪਰ ਪਹਿਲੀ ਗੇਂਦ ਤੇ ਆਊਟ ਹੋ ਗਿਆ, ਇਹਨੇ ਪੂਰਾ ਮੂਡ ਹੀ ਖਰਾਬ ਕਰਤਾ।
ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੋ ਜਾਂਦਾ ਯਾਰ, ਗੇਮ ਆ, ਗੇਮ ਆ, ਹੋ ਜਾਂਦਾ।
ਬਾਕੀ ਵਧੀਆ ਗੱਲ ਆ।
ਤੈਨੂੰ ਬਾਲ ਮੈਨੂੰ ਲੱਗਦਾ ਖੇਡਣ ਨੂੰ ਵੀ ਨਹੀਂ ਮਿਲੀ ਹੈ ਨਾ।
ਭਾਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਮੈਨੂੰ? ਇੱਕ ਮਿੰਟ, ਇੱਕ ਮਿੰਟ, ਇੱਕ
ਖੇਡ ਕੇ ਜ਼ੀਰੋ ਤੇ ਆਊਟ ਹੈ, ਇਹ ਹੁੰਦਾ ਰਹਿੰਦਾ, ਕੋਈ ਗੱਲ ਨਹੀਂ, ਪੋਜ਼ਿਟਿਵ ਲਓ, ਕੋਈ ਗੱਲ ਨਹੀਂ।
ਆ ਹੁੰਦਾ ਰਹਿੰਦਾ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਹਾਂ ਉਹ ਕੋਈ ਗੱਲ ਨਹੀਂ।
ਕੋਈ ਨਹੀਂ, ਆਪਾਂ ਫੀਲਡਿੰਗ ਹੈ, ਮੈਚ ਹਜੇ ਮੁੱਕਿਆ ਨਹੀਂ ਹੈਗਾ।
ਹਾਂ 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 ਬਿਲਕੁਲ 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 ਬਿਲਕੁਲ।
ਇੱਕ ਇੱਕ ਰਨ ਤੇ ਅਟੈਕ ਕਰਾਂਗੇ, ਦਵਾਂਗੇ ਬਹੁਤ ਵਧੀਆ।
ਲੱਗਦਾ ਹੈਗਾ ਸਕੋਰ ਆਪਣੇ ਘੱਟ ਆ, ਬਟ ਫਿਰ ਵੀ ਆਪਣੀ ਬੋਲਿੰਗ ਹੈ ਜਿਹੜੀ ਬਹੁਤ ਸਟਰੋਂਗ ਬੋਲਿੰਗ ਹੈ।
ਹੂੰ ਹੂੰ ਹੂੰ
ਆਪਣੀ ਜਿਹੜੀ ਫੀਲਡਿੰਗ ਦੇ ਉੱਤੇ ਕੰਟਰੋਲ ਰੱਖਿਓ, ਬੈਕਅਪ ਕਰਿਓ, ਬੋਲ ਕੇ ਖੇਡਿਓ, ਠੀਕ ਹੈ। ਘੱਟ ਤੋਂ ਘੱਟ ਟਾਈਟ ਬੋਲਿੰਗ ਕਰਨੀ, ਕੋਈ ਐਕਸਪੈਰੀਮੈਂਟ ਨਹੀਂ ਕਰਨਾ ਆਪਾਂ। ਜਿਹੜੀ ਆਪਣੀ ਨਾਰਮਲ ਬੋਲਿੰਗ ਹੈ, ਬੈਟਸਮੈਨ ਦੇ ਅਕੋਰਡਿੰਗ ਆਪਾਂ ਬੋਲਿੰਗ ਕਰਨੀ ਹੈਗੀ ਹੈ ਤੇ ਬਸ ਬੈਕਅਪ ਕਰਨਾ, ਬੋਲ ਕੇ ਖੇਡਣਾ ਤੇ ਬਸ ਪੂਰਾ ਜੋਸ਼ ਭਰ ਕੇ ਰੱਖਣਾ ਹੈ। ਛੇ ਓਵਰ ਪੂਰੇ, ਛੇ ਓਵਰਾਂ 'ਚ ਪਤਾ ਪਤਾ ਲੱਗ ਜਾਊ ਆਪਾਂ ਮੈਚ ਜਿੱਤ ਰਹੇ ਹਾਂ ਕਿ ਹਾਰ ਰਹੇ ਹਾਂ, ਠੀਕ ਹੈ।
ਬਿਲਕੁਲ ਬਿਲਕੁਲ ਬਿਲਕੁਲ। ਟੀਮ ਵਿੱਚ ਜੋਸ਼ ਚਾਹੀਦਾ, ਕਿਉਂ ਸਰ?
ਦੇਖੋ, ਸਕੋਰ ਆਪਣਾ ਜਿੰਨਾ ਮਰਜ਼ੀ ਜਿਹੇ ਜਿਹਾ ਵੀ ਹੈਗਾ ਵਾ, ਥੋੜਾ ਜਿਹਾ ਘੱਟ ਜ਼ਰੂਰ ਬਣਿਆ, ਪਰ ਇਹ ਫਾਈਟਿੰਗ ਸਕੋਰ ਹੈ।
ਹੂੰ
ਆਪਾਂ ਅੱਗੇ ਵੀ ਇੰਨੇ ਸਕੋਰ ਆਪਾਂ ਜਿੱਤੇ ਹੋਏ ਆ ਮੈਚ ਆਪਾਂ ਫਾਈਟ
ਪਿੱਚ ਯੈਸ ਐਗਜ਼ੈਕਟਲੀ,
ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਜਿੱਤੇ ਨੇ ਮੈਚ
ਕਰਕੇ। ਟੀਮ ਤੇ
ਸੌ ਸੌ।
ਆਪਾਂ।
ਐਨਰਜੀ ਦਿਖਾਓ ਆਪਣੀ, ਬੋਲ ਬੋਲ ਕੇ ਖੇਲੋ, ਹੱਲਾਸ਼ੇਰੀ ਦਿਓ ਇੱਕ ਦੂਜੇ ਨੂੰ, ਟੱਪੇ ਤੇ ਬਾਲ ਸੁੱਟੋ, ਕੈਚ ਵਗੈਰਾ ਤੇ ਪੂਰਾ ਪ੍ਰੋਪਰ ਪਹੁੰਚੋ ਆਪਾਂ ਤੇ ਇੱਕ ਇੱਕ ਰਨ ਪਿੱਛੇ ਤਰਸਾਓ ਇਹਨਾਂ ਨੂੰ, ਆਪਾਂ ਮੈਚ ਜਿੱਤ ਸਕਦੇ ਹਾਂ ਇਹ।
ਬਿਲਕੁਲ, ਬਸ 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 ਬਸ, ਬਿਲਕੁਲ ਬਿਲਕੁਲ ਬਿਲਕੁਲ।
ਯੈਸ ਯੈਸ, ਚਲੋ
ਠੀਕ ਹੈ, ਸਾਰੇ ਜਣੇ ਮਿਲ ਕੇ ਖੇਲੋ, ਸਾਰੇ ਤਗੜੇ ਹੋ ਕੇ।
ਚਲੋ ਠੀਕ ਆ, okay, good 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 good, ਸ਼ਾਬਾਸ਼। ਲਓ ਜੀ, ਸਾਡੀ ਹੋ ਗਈ ਆ ਸਮੋਸਾ ਬ੍ਰੇਕ।
ਚਟਨੀ ਨਹੀਂ, ਚਟਨਾ ਹੈ।
ਸਮੋਸੇ ਆ ਗਏ ਨੇ, ਡਾਕਟਰ ਦਿਵਿਆਂਸ਼ੂ ਜੀ ਨੇ ਭੇਜੇ ਨੇ। ਡਾਕਟਰ ਦਿਵਿਆਂਸ਼ੂ ਜੀ ਦੇ ਆਫਿਸ ਤੋਂ ਆਇਆ ਲੜਕਾ ਸਮੋਸੇ ਲੈ ਕੇ। ਆਹਾ ਵਾਹ ਜੀ ਵਾਹ, ਛਕੋ ਛਕੋ, ਕਰੀਏ ਨਾਸ਼ਤਾ, ਭੁੱਖ ਲੱਗੀ ਹੋਈ ਸੀ ਅੱਜ।
ਬਹੁਤ ਵਧੀਆ, ਗਰਮ ਗਰਮ
ਹਾਂ ਗਰਮ ਗਰਮ ਆ ਨਾ।
ਮਜ਼ਾ।
ਆਹਾ, well played, well played guys, well played. ਬਹੁਤ ਵਧੀਆ ਫਾਈਟਿੰਗ ਮੈਚ ਸੀਗਾ ਤੇ ਵੈਲ ਪਲੇਡ। ਸਮੀਰ ਬਹੁਤ ਅੱਛੀ ਬੋਲਿੰਗ ਕੀਤੀ, ਡਾਕਟਰ ਸੰਚਿਤ ਨੇ ਵੀ ਬਹੁਤ ਅੱਛੀ ਬੋਲਿੰਗ ਕੀਤੀ, ਸਿਆਰੀ ਬਾਜੀ ਬਹੁਤ ਅੱਛੀ ਬੋਲਿੰਗ ਕੀਤੀ ਤੂੰ।
ਨਹੀਂ ਵੀਰੇ, ਬਹੁਤ ਗੰਦੀ
ਦਿਲਾਵਰ ਅੱਜ ਫੀਲਡਿੰਗ ਬਹੁਤ ਬੈਟਰ ਸੀ ਤੇਰੀ, ਸ਼ਾਬਾਸ਼।
ਮੈਂ ਬੋਲਿੰਗ ਬਹੁਤ ਗੰਦੀ।
ਨਹੀਂ ਨਹੀਂ ਫਾਈਟਿੰਗ, ਹਾਂ ਨਹੀਂ ਨਹੀਂ ਵਧੀਆ ਸੀ ਸਰ, ਉਹ ਲੈਗ ਸਪਿਨ ਵਾਲਾ ਬਹੁਤ ਅੱਛਾ ਸੀ, ਬਹੁਤ ਅੱਛਾ ਸੀ।
ਉਹ ਯਾਰ ਸਾਲਾ ਜਿਹੜਾ ਓਵਰ ਲੈਗ ਸਪਿਨ ਲਾਇਆ ਸਾਲਾ ਵਧੀਆ ਗਿਆ ਯਾਰ, ਉਹ ਲੈਗ ਸਪਿਨ ਨਾਲ ਟੱਪਾ ਬਹੁਤ ਵਧੀਆ ਪਿਆ ਉਹ।
ਚਲੋ ਕੋਈ ਗੱਲ ਨਹੀਂ, ਫਾਈਟਿੰਗ ਮੈਚ ਸੀਗਾ ਤੇ ਬਹੁਤ ਅੱਛਾ, ਸ਼ਾਬਾਸ਼। ਆਪਾਂ ਮਿਲਦੇ ਹਾਂ ਜੀ ਹੁਣ ਨੈਕਸਟ ਮੈਚ ਵਿੱਚ।
ਸ਼ਾਬਾਸ਼ ਟੀਮ, ਸ਼ਾਬਾਸ਼।
ਤੇ ਸਰ ਠੀਕ ਆ ਜੀ, ਗੁੱਡ ਬਾਏ।
ਓਕੇ ਜੀ, ਗੁੱਡ ਡੇ, ਹੈਪੀ weekend, happy weekend, happy new year ਸਭ ਨੂੰ।
ਠੀਕ ਆ ਜੀ, ਮਿਲਦੇ ਹਾਂ। Happy weekend, happy new year ਸਾਰਿਆਂ ਨੂੰ। Happy new year, happy new year, happy new year.
yes.
Okay, thank you, thank you, thank you for watching guys. ਜੀ ਆਪਾਂ ਮੈਚ ਖੇਡ ਕੇ ਜਾ ਰਹੇ ਹਾਂ ਜੀ ਦਾਖੇ ਤੋਂ ਵਾਪਸ, ਤੇ ਸਮੀਰ, ਮੈਂ, ਸ਼ੈਰੀ ਭਾਜੀ ਤੇ ਦਿਲਾਵਰ।
ਭਾਈ ਮੈਂ ਮੈਂ ਹੈਗਾ ਬਈ।
ਹਨਾ ਹੈਗਾ ਹੈਗਾ ਠੀਕ ਹੈ, ਠੀਕ ਹੈ, ਹੋਣਾ ਵੀ ਚਾਹੀਦਾ।
ਹਾਂ, ਹੈਗਾ ਹੈਗਾ ਭਾਈ।
ਮੈਚ ਬਹੁਤ ਅੱਛਾ ਸੀਗਾ ਹਨਾ, ਐਫਰਟ ਵਧੀਆ ਸੀਗਾ, ਕੋਈ ਚੱਕਰ ਨਹੀਂ ਤੇ ਬਹੁਤ ਵਧੀਆ, ਕੋਈ ਗੱਲ ਨਹੀਂ, ਨੈਕਸਟ ਸੰਡੇ ਆਪਾਂ ਪੂਰੀ ਐਨਰਜੀ ਦੇ ਨਾਲ ਆਉਣਾ ਦੁਬਾਰਾ, ਠੀਕ ਹੈ ਜੀ। ਹੁਣ ਚੱਲਦੇ ਆਪਾਂ ਘਰ ਨੂੰ। ਅਸੀਂ ਜਾ ਰਹੇ ਹਾਂ ਜੀ, ਇੱਕ ਹਾਰਾ ਗਰਾਊਂਡ ਹੈ ਕਹਿੰਦੇ, ਸ਼ੈਰੀ ਭਾਜੀ ਕਹਿੰਦੇ। ਸ਼ੈਰੀ ਭਾਜੀ, ਕੀ ਹੈ ਹਾਰਾ ਗਰਾਊਂਡ?
ਹਾਰਾ ਕ੍ਰਿਕਟ ਕਲੱਬ।
ਗਰਾਊਂਡ, ਉਹਨਾਂ ਦਾ ਗਰਾਊਂਡ ਦੇਖਣ ਜਾ ਰਹੇ ਹਾਂ, ਦੇਖਦੇ ਆ ਕਿੱਦਾਂ ਦਾ ਵਾ, ਟਰਾਈ ਕਰਦੇ।
ये देखो, मेरे को ढाई तीन बजे टाइम पहले टाइम नहीं मेरे ढाई तीन बजे से पहले पहले।
ਅਸੀਂ ਦੇਖਣ ਆਏ ਸੀ ਹਾਰਾ ਗਰਾਊਂਡ। ਗਰਾਊਂਡ ਤਾਂ ਸਾਨੂੰ ਨਜ਼ਰ ਆ ਗਿਆ, ਪਰ ਲੌਕ ਲੱਗਿਆ ਹੋਇਆ ਗੇਟ ਦੇ ਉੱਤੇ ਹੈ ਬਈ। ਧੱਕਾ ਹੀ ਹੋ ਗਿਆ, ਧੱਕਾ ਹੀ ਹੋ ਗਿਆ। ਇਹੀ ਲੈ ਕੇ ਆਇਆ ਸਾਨੂੰ, ਇਹ ਇਹ ਲੈ ਕੇ ਆਇਆ ਦਿਲਾਵਰ ਇੱਥੇ ਆ, ਸ਼ਹਿਰੀ ਲੈ ਕੇ ਆਇਆ ਸ਼ਹਿਰੀ, ਹੁਣ ਆਪ ਦੰਦ ਕੱਢੀ ਜਾਂਦਾ। ਚਲੋ ਵਾਪਸ ਚਲੀਏ, ਆਹੋ ਘਰੇ ਚਲੀਏ। ਲਓ ਜੀ, ਤਕਰੀਬਨ ਡੇਢ ਹੀ ਵੱਜ ਗਿਆ ਸਾਨੂੰ ਘਰੇ ਆਉਂਦੇ ਆਉਂਦੇ, ਤੇ ਪਹੁੰਚ ਗਿਆ ਜੀ ਫਾਈਨਲੀ ਘਰ। ਠੀਕ ਹੈ, ਚਲੋ ਜੀ, ਕੱਢੋ ਕਿੱਟਾਂ ਕੁੱਟਾਂ ਬਾਹਰ ਓਏ। ਚਲੋ ਵੀ ਬਾਏ, ਆ ਜਾਓ ਵੀ, ਆ ਜਾਓ। ਲਓ ਜੀ, ਫਾਈਨਲੀ ਅਸੀਂ ਪਹੁੰਚ ਗਏ ਘਰੇ। ਆ ਜਾਓ, ਆ ਜਾਓ, ਆ ਜਾਓ, ਕੋਈ ਗੱਲ ਨਹੀਂ ਜੀ। ਮਨਵੀਰ ਉੱਠ ਗਿਆ ਸਾਡਾ। ਮੁਆ। ਓਏ ਤੂੰ ਨੰਗਾ ਹੀ ਬਾਹਰ ਆ ਗਿਆ ਸੀ ਓਏ, ਹੈ? ਕੱਪੜੇ ਪਾ। ਨਹੀਂ ਕਿਉਂ ਨਹੀਂ ਕਿਉਂ? ਕੱਪੜੇ ਪਾ, ਚੱਲ ਕੱਪੜੇ ਪਾ। ਇਹਦੇ ਕੱਪੜੇ ਪਾਉਣੇ ਆ ਜੀ। ਬਾਹਰ ਪ੍ਰਾਹੁਣੇ ਆਏ ਆ, ਕਾਕਾ ਆਇਆ ਨਾਲ ਇੱਕ ਇੱਕ ਹੋਰ ਮਿਲਣ ਆਇਆ ਕਾਕਾ ਤੈਨੂੰ, ਹਨਾ? ਹਾਂ, ਕਾਕਾ ਆਇਆ, ਦੋ ਕਾਕੇ ਆਏ ਤੈਨੂੰ ਮਿਲਣ ਵਾਸਤੇ ਆ ਤੇਰੀ। ਹਾਂਜੀ ਜੀ, ਟੋਪੀ ਲੈ ਲਈ ਤੁਸੀਂ? ਹੈਂ, ਤੂੰ ਮੇਰੀ ਕਿੱਟ ਨਾਲ ਕੀ ਕਰ ਰਿਹਾ ਓਏ? ਉਹ ਬੈਟ ਬਹੁਤ ਭਾਰਾ, ਤੇਰੇ ਜਿੱਡਾ ਦਾ ਬੈਟ ਆ, ਤੂੰ ਰਹਿਣ ਦੇ। ਉਹ ਤੇਰੇ ਜਿੱਡਾ ਦਾ ਬੈਟ ਲਿਆ, ਮੈਂ ਰੱਖਦਾ ਇਹਨੂੰ, ਰੱਖਦਾ ਮੈਂ ਇਹਨੂੰ। ਇੱਕ ਇਹ ਕਿੱਟ ਨਾਲ ਕਰਨ ਲੱਗ ਜਾਂਦਾ ਸ਼ਰਾਰਤਾਂ। ਹਾਂ, ਚਲੋ ਮੈਂ ਰੱਖਦਾ, ਮੈਂ ਕੋਈ ਨਹੀਂ ਬਾਅਦ ਚ ਪਾਉਣਾ, ਹਜੇ ਨਹੀਂ ਮੈਂ ਪਾਉਣੀਆਂ ਚੱਪਲਾਂ। ਦੇਖ ਚੱਪਲਾਂ ਫੇਰ ਲੈ ਆਉਂਦਾ, ਸ਼ਾਬਾਸ਼, ਇਹ ਬਹੁਤ ਸੇਵਾ ਕਰਦਾ ਮੁੰਡਾ। ਕੋਈ ਨਹੀਂ, ਮੈਂ ਬਾਅਦ ਚ ਪਾਉਣਾ ਪੁੱਤ ਚੱਪਲਾਂ। ਉਹ ਰਹਿਣ ਦੇ, ਨਾ ਕੱਢ ਬੈਟ, ਰਹਿਣ ਦੇ, ਤੇਰੇ ਪੈਰ ਤੇ ਬਾਜੂ ਪੁੱਤ, ਪੈਰ ਤੇ ਬਾਜੂ। ਹਾਂ, ਹਟ ਜਾ, ਹਟ ਜਾ। ਹਾਂ, ਮੈਂ ਰੱਖ ਦੇਣਾ ਉੱਪਰ, ਰੱਖ ਦੇਣਾ ਉੱਪਰ, ਰੱਖ ਦੇਣਾ ਅਲਮਾਰੀ ਤੇ। ਠੀਕ ਆ, ਠੀਕ ਆ ਜੀ, ਰੱਖਤੀ ਲੈ ਉੱਪਰ, ਆਪਾਂ ਕਿੱਟ ਰੱਖਤੀ। ਠੀਕ ਆ, ਠੀਕ ਆ, ਬਾਹਰ ਰੱਖ ਦੋ ਆ, ਮੈਂ ਆਉਣਾ। ਲਓ ਜੀ, ਅੱਜ ਇਹ ਅਸ਼ਮੀਤ ਹਨਾ ਆਇਆ ਸਾਡੇ ਘਰ ਹਨਾ। ਇਹ ਗੁਰਪ੍ਰੀਤ ਦੀ ਸਿਸਟਰ ਆ ਗੱਗੂ, ਉਹਦਾ ਬੇਟਾ ਜੀ, ਤੇ ਇਹ ਵਿਰਾਟ ਦਾ ਦੋਸਤ ਆ ਹਨਾ। ਵਿਰਾਟ, ਵਿਰਾਟ ਦੇ ਨਾਲ ਦੋਸਤੀ ਹੈ ਜੀ ਪੂਰੀ ਹਨਾ। ਹਾਂ, ਸ਼ਾਬਾਸ਼, ਖੇਡੋ ਤੁਸੀਂ, ਠੀਕ ਆ। ਮੰਮਾ ਹੁਣੀ ਉੱਧਰ ਗਏ ਆ, ਨਾਨੀ ਮੰਮਾ ਦਾ ਪਤਾ ਲੈਣ ਹਨਾ।
ਵਿਰਾਟ ਉਹਨਾਂ ਦੀ ਨਾਨੀ ਮੰਮਾ ਦਾ ਪਤਾ ਲੈਣ ਗਏ ਨੇ, ਉਹ ਆਏ ਸੀ ਪਤਾ ਲੈਣ। ਤੇ ਚਲੋ ਮੈਂ ਵੀ ਆਉਣਾ, ਚਲੋ ਤੁਸੀਂ, ਮੈਂ ਆਇਆ। ਸਤਿ ਸ੍ਰੀ ਅਕਾਲ ਮੈਡਮ ਜੀ।
ਹੈਲੋ।
ਸਤਿ ਸ੍ਰੀ ਅਕਾਲ ਜੀ। ਤੁਸੀਂ ਅੱਜ ਰਜਾਈ ਚ ਲੁਕੇ ਹੋਏ, ਕੀ ਗੱਲ?
ਠੰਡ ਲੱਗਦੀ।
ਠੰਡ ਲੱਗਦੀ ਆ? ਅੱਛਾ। ਹਾਂਜੀ ਭਾਈ ਸਾਹਿਬ, ਕੀ ਗੱਲ ਆ? ਹੈ ਤੂੰ ਮੇਰੀ ਗੋਦੀ ਚੜੀ ਜਾਂਦਾ ਬਾਰ-ਬਾਰ।
ਮਾਮਾ।
ਮੋਏ ਮੋਏ। ਚਲੋ ਆਪਾਂ ਵੀ ਉਧਰ ਨਾਨੀ ਮੰਮਾ ਤੋਂ ਮਿਲਾਂਗੇ। ਦਾਦੀ ਆ ਗਏ ਹੈ ਨਾ? ਦਾਦੀ ਆ ਗਏ ਨਾ?
ਦਾਦੀ ਆ।
ਦਾਦੀ ਆ ਗਏ। ਹਾਂ, ਦਾਦੀ ਮੈਨੂੰ ਮਿਲੇ ਨਹੀਂ, ਪਤਾ ਨਹੀਂ ਕਿੱਥੇ ਆ।
ਦਾਦ ਪਾਪਾ ਗੱਗੀ ਗੱਗੀ।
ਮੈਂ ਦੇਖਦਾ, ਹਾਂ ਦੇਖਦਾ ਇੱਕ ਮਿੰਟ। ਕਾਕਾ ਹੁਣ ਕੱਪੜੇ ਪਾ ਕੇ ਰੈਡੀ ਆ, ਠੀਕ ਆ। ਤੇ ਇਹ ਦੋਨੋਂ ਲੱਗ ਗਏ ਨੇ ਹੁਣ ਚੈਸ ਖੇਡਣ। ਤੈਨੂੰ ਚੈਸ ਖੇਡਣੀ ਆਉਂਦੀ ਆ?
ਇਹਨੂੰ ਆ ਪਹਿਲਾਂ ਕਹਿ ਰਿਹਾ ਸੀ, ਹੁਣ ਮੈਂ ਕੱਢੀ ਚੱਲੀ।
ਹੈ? ਅੱਛਾ ਚੱਲ ਕੋਈ ਨਹੀਂ, ਵਿਰਾਟ ਨੂੰ ਸਿਖਾ ਹਨਾ, ਇਸ਼ਮੀਤ ਨੂੰ ਸਿਖਾ ਤੇ
ਇਹ ਕਹਿੰਦਾ ਖੁਦ ਹੀ ਖੇਲਣਾ, ਮੈਂ ਕਿੱਦਾਂ ਖੇਲਣਾ?
ਨਹੀਂ ਨਹੀਂ ਖੇਡੂਗਾ ਖੇਡੂਗਾ।
ਮੈਂ ਵਿੱਚ ਪਾ ਰਿਹਾ।
ਦੱਸੋ ਇਹਨੂੰ, ਤੁਸੀਂ ਦੋਨੇ ਜਣੇ ਖੇਡੋ, ਠੀਕ ਆ? ਬੈਠੋ, ਮੈਂ ਆਉਣਾ ਦੋ ਮਿੰਟ ਉੱਧਰੋਂ ਹੋ ਕੇ। ਆ ਗਏ ਨੇ ਅੰਮ੍ਰਿਤਸਰ ਤੋਂ, ਦੋ ਤਿੰਨ ਦਿਨਾਂ ਬਾਅਦ ਟੂਰ ਕੱਢ ਕੇ ਆਏ ਨੇ। ਇਹਦਾ ਫੌਜੀਆਂ ਵਾਲੇ ਬੰਦੂਕ ਲੈ ਲੈ ਕੇ ਨਿਸ਼ਾਨੇ ਲਾਉਂਦਾ ਹੁਣ। ਆਹ ਕਿਹੜਾ ਓਏ, ਤੂੰ ਕੀ ਬਣਿਆ ਹੋਇਆ ਓਏ? ਇੱਧਰ ਕਰੀ ਮੂੰਹ।
ਮੇਰੀ ਵੀ ਬਣਾ ਦੋ।
ਆਹ ਆਏ ਹਾਏ ਹਾਏ ਹਾਏ, ਕੀ ਦਿਖਾਈਏ?
ਦਿਖਾਓ, ਦਿਖਾਓ, ਦਿਖਾਓ।
ਆ ਦੇ ਗੁੱਗੂ, ਇਹ ਕੀ ਬਣਿਆ ਹੋਇਆ? ਬੰਦਰ, ਬੰਦਰ ਲੱਗਦਾ, ਚਿੱਟਾ ਬਾਂਦਰ ਹਨਾ, ਚਿੱਟਾ ਬਾਂਦਰ ਲੱਗਦਾ। ਕਾਕਾ ਚੱਕਿਆ ਹੋਇਆ ਓਏ, ਲੈ ਬਈ। ਓਏ ਓਏ ਅਨਮੋਲ, ਤੂੰ ਡਰਾਈ ਜਾਨੀ ਆ।
ਰੋਣ ਲੱਗ ਗਈ। ਮੈਂ ਨਹੀਂ ਡਰਾਇਆ, ਸਾਡੀ ਇੱਕ ਮਿੰਟ
ਓਏ ਕਾਕਾ ਕੀ ਕਹਿੰਦਾ? ਕਾਕਾ ਕੀ ਕਹਿੰਦਾ? ਕਾਕਾ ਕੀ ਕਹਿੰਦਾ? ਓਏ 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 ਓਏ। ਹਾਂਜੀ ਹਾਂਜੀ। ਇਹ ਅਨਮੋਲ ਦੀ ਮਾਸੀ ਜਿਹੜੀ ਨਾ ਗੱਗੂ, ਉਹਦਾ ਛੋਟਾ ਬੇਟਾ ਆ ਹਨਾ?
ਮੇਰੀ ਵੀ।
ਹਾਂ, ਇਹਦਾ ਛੋਟਾ ਭਰਾ ਵਾ ਇਹਦਾ, ਇਹਦਾ ਕਿਊਟ ਕਿਊਟ ਜਿਹਾ ਛੋਟਾ ਭਰਾ ਆਹ। ਹਾਂਜੀ, ਤੇ ਸ਼ੁਕਰ ਕਰ ਗੋਦੀ ਚ ਆਉਣ ਲੱਗ ਨੇ, ਤਾਂ ਬਹੁਤ ਰੋਂਦਾ ਹੁੰਦਾ ਸੀ ਇਹ ਪਹਿਲਾਂ ਹਨਾ, ਹਨਾ ਬਹੁਤ ਤੰਗ ਕਰਦਾ ਸੀ ਨਾ। ਇਹ ਕਿਊਟ ਜਿਹਾ ਕਾਕਾ, ਕਿਊਟ ਜਿਹਾ ਹਨਾ। ਅਨਮੋਲ ਨਾਲ ਖੇਲਦਾ ਵੀ, ਖੇਲਦਾ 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 ਵੀ, ਅਨਮੋਲ ਨਾਲ ਖੇਲਦਾ ਓਏ। ਆ ਸ਼ਾਬਾਸ਼। ਹਾਂਜੀ ਦੱਸੋ ਜੀ, ਦੱਸੋ ਜੀ। ਚਾਕੀ? ਅੱਛਾ, ਜਦੋਂ ਕਾਕਾ ਕਾਕਾ ਤਾਂ ਛੋਟਾ ਵਾ ਤਾਂ ਚੱਕਦਾ, ਤੂੰ ਤਾਂ ਚੱਲ ਸਕਦਾ, ਤੂੰ ਤਾਂ ਖੇਲ ਸਕਦਾ, ਖੇਡੋ। ਹਾਂ ਲੈ ਚੱਕ ਲਿਆ ਤੈਨੂੰ, ਚੱਕ ਲਿਆ। ਹੁਣ ਦੱਸ, ਉਹਦੇ ਖੇਲਦੇ ਹੋ ਜੀ। ਲੈ ਵੀ ਫੌਜੀਆਂ ਦੀ ਗਨ ਲੈ ਕੇ ਦੋਨੇ ਜਣੇ ਗਲੀ 'ਚ ਖੇਡਣ ਲੱਗੇ ਹੋਏ ਆ।
ਉਹਦੇ ਕੋਲ ਹੈ ਹੀ ਨਹੀਂ।
ਇੱਕ ਉਹ ਆਉਂਦਾ। ਤੇਰੀ ਕਿੱਥੇ ਗਈ? ਹਾਂ ਭੱਜਦਾ।
ਮੈਂ ਤਾਂ ਇੱਥੋਂ ਵੀ ਮਾਰ ਦੂੰਗਾ।
ਲੈ ਬਈ ਖੇਡੋ ਖੇਡੋ, ਕਰੋ ਮਸਤੀ, ਹਨਾ ਵੀ। ਉਹ ਤੇਰੀ ਓਏ, ਉਹ ਤੁਸੀਂ ਮੈਨੂੰ ਡਰਾਈ ਜਾਂਦੇ ਓਏ। ਉਹ ਛੋਟਾ ਜਿਹਾ ਵੀ ਆ ਗਿਆ, ਉਹ ਛੋਟਾ ਜਿਹਾ ਕਾਕਾ ਆ ਗਿਆ। ਆ ਜਾ ਆ ਜਾ ਆ ਜਾ ਆ ਜਾ ਤੂੰ। ਮਿਲ ਗਿਆ ਸੀ। ਉਹ ਤੇਰੀ, ਉਹ ਤੇਰੀ, ਉਹ ਬਸ, ਉਹ ਬਸ, ਤੂੰ ਤਾਂ ਮੈਨੂੰ, ਉਹ ਤੂੰ ਤਾਂ ਮੈਨੂੰ ਗਲਿਓਂ ਫੜਦਾ ਓਏ। ਉਹ ਛੋਟਾ ਜਿਹਾ ਕਾਕਾ ਆ ਗਿਆ, ਛੋਟਾ ਜਿਹਾ ਕਾਕਾ ਆ ਗਿਆ, ਉਹ ਛੋਟਾ ਜਿਹਾ ਕਾਕਾ ਆ ਗਿਆ।
ਗੇਟ ਬੰਦ ਕਰ ਪਾਪਾ।
ਹਾਂ ਬਈ, ਤੁਸੀਂ ਸਮਾਨ ਲੈਣ ਲੱਗੇ, ਮਿਲ ਗਿਆ ਸੀ?
ਪਾਪਾ, ਅਸੀਂ ਨਾ ਪਾਪਾ ਕੋਲ ਕਰਨ ਆਏ ਸੀ, ਆ ਜਾਓ।
ਮਿਲ ਗਿਆ ਸੀ, ਵਧੀਆ। ਹਾਂਜੀ, ਦੇਖੋ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕੋਈ ਵੀ ਅਸਮਾਨ ਪਾਪਾ ਨੇ ਪਾਪਾ
ਆਹ ਨਿੱਕੇ ਨਿੱਕੇ ਡਾਕੂਆਂ ਨੇ ਮੈਨੂੰ ਘੇਰ ਲਿਆ ਜੀ। ਆਹ ਲੱਗਦਾ ਇਹਨਾਂ ਦਾ ਸਰਦਾਰ,
ਆ ਸਰਦਾਰ ਹੀ ਹੈ ਸਾਡਾ।
ਇਹ ਲੀਡਰ ਆ ਇਹਨਾਂ ਦਾ। ਆਹ ਦੇ ਦੋ ਦੋ ਇਹਨਾਂ ਨੇ ਬਦਮਾਸ਼ ਵੀ ਰੱਖੇ ਹੋਏ ਆ।
ਕਾਲੋ
ਇੱਕ ਆਹ ਬਦਮਾਸ਼ ਆ ਦੇ, ਆਹ ਦੇ ਪਿਸਤੌਲ ਲੈ ਖੜਾ, ਇੱਕ ਉਹ ਛੋਟਾ ਬਦਮਾਸ਼ ਆ, ਉਹਦੇ ਉਹ ਲੁਕਿਆ ਹੋਇਆ।
ਕੈਮਰਾ ਬੰਦ ਕਰੋ।
ਓਏ ਰੁਕ, ਪਿੱਛੇ ਤਾਂ ਰਹਿ। ਆਹ ਤਾਂ ਮੈਨੂੰ ਗਲਿਓਂ ਫੜਨ ਤੱਕ ਜਾਂਦਾ। ਓਏ ਓਏ, ਨਾ ਨਾ, ਬਸ ਬਸ ਬਸ, ਮਾਫ ਕਰ ਦਿਓ ਜੀ, ਮਾਫ ਕਰ ਦਿਓ, ਮਾਫ ਕਰ।
ਫੜੋ ਫਿਰ ਫੋਨ ਦੋ ਸਾਡਾ। ਫੜੋ ਇਹਨਾਂ ਨੂੰ, ਫੋਨ ਨਹੀਂ ਦਿੰਦੇ ਪਏ।
ਅੱਛਾ ਜੀ, ਤੁਸੀਂ ਤੁਸੀਂ ਲੈ ਲਓ ਜੋ ਲੈਣਾ ਜੀ, ਠੀਕ ਆ ਜੀ। ਗੋਲੀ ਨਾ ਮਾਰਿਓ ਜੀ। ਪਟਾਕੇ ਦਾ ਪਟਾਕੇ ਤਾਂ ਜਲਕਮ ਜਮਾ ਹੀ ਨਹੀਂ ਚਲਾਇਓ। ਆਹ ਆਹ ਬਦਮਾਸ਼ ਤੋਂ ਮੈਨੂੰ ਬਹੁਤ ਡਰ ਲੱਗਦਾ ਜੀ, ਆਹ ਵਾਲੇ ਤੋਂ।
ਆ ਤਾਂ ਛੱਡ, ਆ ਤਾਂ ਛੱਡ।
ਇੱਕ ਆ ਛੋਟੇ ਇੱਕ ਆ ਛੋਟੇ ਬਦਮਾਸ਼ ਤੋਂ ਮੈਨੂੰ ਬਹੁਤ ਡਰ ਲੱਗਦਾ।
ਸਰਦਾਰ, ਸਰਦਾਰ, ਸਰਦਾਰ ਜੀ, ਪਰ ਉਹ ਫੋਨ ਹੀ ਦੇ ਰਿਹਾ। ਸਰਦਾਰ ਜੀ, ਸਰਦਾਰ ਜੀ ਤੋਂ ਫੋਨ ਮੰਗੋ ਜੀ।
ਅੱਛਾ ਜੀ, ਦੇ ਦਿੰਦਾ ਜੀ, ਦੇ ਦਿੰਦਾ ਜੀ। ਆ ਲਓ ਜੀ, ਆ ਲਓ। ਲੈ ਵੀ, ਲੈ ਵੀ, ਉਹ ਮੰਗਦਾ ਹੁਣ ਬੰਦੂਕ।
ਦੇ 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 ਪੁੱਤ,
ਇਸ਼ੂ ਪੁੱਤ, ਦੇ ਦੋ, ਦੇ ਦੋ।
ਮੈਂ ਉਹਨੂੰ ਨਵੀਂ ਗੰਨ ਲਿਆ ਦਿੰਦਾ।
ਥੋੜੀ ਦੇਰ ਵਾਸਤੇ ਦੇ ਦੇ, ਫਿਰ ਲੈ ਜੀ, ਥੋੜੀ ਦੇਰ ਵਾਸਤੇ ਦੇ ਦੇ।
ਹੁਣ ਨਹੀਂ ਦਿੰਦਾ ਤੈਨੂੰ ਉਹ, ਹੁਣ ਨਹੀਂ ਦਿੰਦਾ, ਹੁਣ ਨਹੀਂ ਦਿੰਦਾ ਉਹ।
ਆ ਲੈ, ਇੱਥੋਂ ਵੀ ਆ ਦੇਖ।
ਤੁਸੀਂ ਕਿੱਥੇ ਚੱਲੇ ਹੋ ਮਹਾਰਾਜ? ਓਏ ਕੀ ਹੋਇਆ? ਥੱਲੇ ਕਾ ਛੱਡਤਾ ਯਾਰ ਵਿਰਾਟ ਉਹਨੂੰ। ਉੱਠ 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 ਪੁੱਤ, ਉੱਠ। ਕੋਈ ਨਹੀਂ, ਕੋਈ ਨੀ, ਛੱਡ ਦੇ, ਛੱਡ ਦੇ, ਛੱਡ ਦੇ। ਕਿੱਥੇ ਜਾਣਾ? ਰੁਕ ਰੁਕ ਰੁਕ, ਕਿੱਥੇ ਭੱਜ ਲਿਆ? ਅੱਛਾ, ਉੱਧਰ ਚੱਲਿਆ।
ਅਰੇ ਨਵੀਂ ਲਿਆ ਕੇ ਦਿੰਦਾ।
ਤੂੰ ਇੱਥੇ ਆ ਕੇ ਲਮਕਣ ਲੱਗ ਗਿਆ ਗੇਟ ਦੇ ਉੱਤੇ। ਕੀ ਹੋਇਆ? ਉਹ ਕੀ ਹੋਇਆ ਕਾਕੇ? ਆ ਜਾ ਉਧਰ, ਆ ਜਾ, ਆ ਜਾ ਉਧਰ ਚੱਲਦੇ ਆ, ਆ ਜਾ। ਹਾਂ, ਅੱਛਾ ਖੋਲਣਾ ਵਾ, ਚੱਲ ਖੋਲ, ਚੱਲ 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 ਚੱਲ। ਹਾਂ, ਕੀ ਲੈਣਾ ਆਇਆ ਸੀ? ਅੱਛਾ, ਇਹ ਲੈਣਾ ਆਇਆ ਤੂੰ ਮੂੰਹ ਜਾ। ਅੱਛਾ, ਤਲਵਾਰ ਲੈਣੀ ਆ। ਚੱਲ ਆ ਜਾ ਫਿਰ, ਆ ਜਾ, ਚੱਕ ਲੈ। ਅੱਛਾ, ਤੇਰੀਆਂ ਗੰਨਾਂ ਗੁੰਨਾਂ ਇੱਥੇ ਪਈਆਂ। ਅੱਛਾ ਭਾਈ, ਇਹਦੇ ਹਥਿਆਰ ਇੱਧਰ ਪਏ ਸੀਗੇ, ਤਾਂ ਕਰਕੇ ਇੱਧਰ ਲੈਣ ਆਇਆ।
ਚੱਕ ਲਿਆ।
ਓਏ ਦੇਖਿਆ, ਉਹਨੇ ਆਪਣੇ ਹਥਿਆਰ ਇੱਥੇ ਰੱਖੇ ਹੋਏ ਆ। ਉਹ ਤੂੰ ਰੱਖ ਦੇ ਹੁਣ, ਚਲ ਅੰਦਰ ਖਸਾਂਭ ਤੋਂ ਖਿਲਾਉਣੇ ਫਿਰ। ਲੈ ਵੀ ਆ ਗਿਆ ਪਿਸਤੌਲ ਲੈ ਕੇ ਉਹ। ਲੈ ਹੋ ਗਿਆ ਗਨ ਲੈ ਕੇ ਬਾਹਰ ਹੀ ਆ ਗਿਆ ਗਿਆ।
ਯਾ ਪਿਓ ਯਾ
ਲਿਆ ਲਿਆ ਤਲਵਾਰ ਲਿਆ ਤੂੰ ਬਾਹਰ ਆ ਜਾ। ਉਹ ਉੱਥੇ ਖੇਡ ਲੋ, ਉੱਥੇ ਖੇਡ ਲੋ, ਉੱਥੇ ਖੇਡ ਲੋ। ਚਲੋ
ਤਲਵਾਰ ਤਾਂ ਉਹ ਵੀ।
ਆ ਜਾ ਅੰਦਰ ਆ ਜਾ, ਦੀਵਾਰ ਵਿੱਚ ਨਾ ਛੇਦ ਕਰਦੀ। ਆ ਜਾ, ਆ ਜਾ, ਪਹਿਲਾਂ ਹੀ ਬਹੁਤ ਛੇਦ ਆ ਦੀਵਾਰ 'ਚ। ਆ ਜਾ। ਈਸ਼ ਈਸ਼ੂ ਕਹਿੰਦਾ, ਈਸ਼ੂ ਕਹਿੰਦਾ ਮੇਰੀ ਬਣਾਓ। ਕਾਕਾ ਚੱਲਿਆ ਵੀ ਸਾਡਾ ਨਾ। ਹਾਂਜੀ, ਤੁਸੀਂ ਫੇਰ ਆਇਓ, ਠੀਕ ਆ?
ਦੇ ਹੈਲੋ ਕਰ ਦੇ, ਹੈਲੋ ਕਰ ਦੇ ਪੁੱਤ, ਹੈਲੋ ਕਰ ਦੇ, ਹੈਲੋ ਕਰ ਦੇ, ਹੈਲੋ।
ਫੇਰ ਆਇਓ, ਠੀਕ ਆ? ਹੈਲੋ ਕਰ ਦੋ, ਹੈਲੋ, ਫੇਰ ਆਇਓ, ਠੀਕ ਆ? ਤੇਰੇ ਦੋਸਤ ਛੋਟੇ ਜਿਹੇ ਚੱਲ ਗਏ। ਹਾਂ, ਈਸ਼ੂ ਹੁਣੀ ਚੱਲ ਗਏ ਨੇ ਹਨਾ। ਹੁਣ ਇਹਨਾਂ ਨੂੰ ਲੱਗੇ, ਹੁਣ ਇਹਨਾਂ ਨੂੰ ਚਾਅ ਚੜਿਆ ਵੀ ਦੁਕਾਨ ਤੋਂ ਚੀਜ਼ੀ ਲੈਣ ਦਾ, ਦੁਕਾਨ ਤੇ ਆ ਗਿਆ ਚੀਜ਼ੀ ਲੈਣ। ਉਹ ਪਹਿਲਾਂ ਹੀ ਅੰਦਰ ਖੜਾ ਵਿਰਾਟ, ਇਹ ਪਹਿਲਾਂ ਹੀ ਚੀਜ਼ੀ ਲੈਣ ਨੂੰ ਖੜਾ ਹਨਾ। ਹਾਂਜੀ, ਤੁਸੀਂ ਕੀ ਲੈਣਾ? ਤੁਸੀਂ ਕੀ ਲੈਣਾ?
ਉਹਨੇ ਤਾਂ ਲੈ ਲਿਆ ਉਹਦੇ। ਕੀ ਲੈ ਰਿਹਾ ਓਏ?
ਇਹ ਦੋ ਤੀਹ ਰੁਪਏ ਦੀ ਲੈ ਲੈ ਰੁਪਏ ਮਿਲੀ ਆ ਮੈਨੂੰ।
ਲੈ ਚੱਲ ਲੈ ਲਓ, ਲੈ ਲਓ, ਲੈ ਲਓ। ਚਲੋ ਫਿਰ ਚਲੋ, ਚਲੋ ਆਓ ਜੀ, ਆਓ ਦੋਨੇ। ਚੱਲ ਚੱਲ ਦੇਖ ਕਿਵੇਂ ਪੰਧੀਆਂ ਦੇ ਉੱਤੇ ਦੀ ਅੱਗੇ ਪਿੱਛੇ ਅੱਗੇ ਪਿੱਛੇ ਹੁੰਦਾ ਜਾਂਦਾ। ਇਹਨੂੰ ਕੋਈ ਜ਼ਿਆਦਾ ਹੀ ਚਾਅ ਚੜਿਆ ਹੋਇਆ ਸੜਕ ਤੇ ਤੁਰਨ ਦਾ। ਚੱਲ ਚੱਲ ਚੱਲ।
ਮੈਂ ਪਹਿਲਾਂ ਦਾਦੀ ਨੇ ਉਦੋਂ ਇਸੇ ਨਹੀਂ ਆਏ ਵੀ ਨਹੀਂ, ਉਦੋਂ ਦਾ ਮੈਂ ਫ- ਲੈਤਾ ਹੋਇਆ ਹੈ।
ਅੱਛਾ ਚਲੋ ਜੀ, ਉਤਰੋ, ਚਲੋ ਗਲੀ 'ਚ, ਚਲੋ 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 ਚਲੋ।
ਉਦੋਂ ਦਾ ਮੈਂ ਪੈਸੇ ਲਿੱਤੇ ਸੀਗੇ, ਉਦੋਂ ਦੇ ਮੈਂ ਪੈਸੇ ਮੇਰੇ ਕੋਲ।
ਅੱਛਾ ਚਲੋ ਫਿਰ, ਚਲੋ ਚਲੋ ਚੱਲ। ਭੱਜ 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 ਭੱਜ, ਭੱਜ ਗਿਆ, ਭੱਜ ਗਿਆ, ਉਹ ਭੱਜ ਗਿਆ। ਦੇਖ ਦੇਖ, ਉਹ ਉੱਤੋਂ ਵੀ ਮੂਹਰੇ ਤੁਰਿਆ ਜਾਂਦਾ ਇਹ ਨਾ ਹੁਣ ਢੂਏ 'ਚ। ਚੱਲ ਚੱਲ ਘਰੇ ਚੱਲ, ਅੰਦਰ ਚੱਲ। ਹੁਣ ਆਰਾਮ ਨਾਲ ਬਹਿ ਜਾਓ ਇੱਥੇ। ਦੇਖ ਰਿਮੋਟ ਸਿੱਟੀ ਜਾਂਦਾ ਯਾਰ।
ਆਰਾਮ ਨਾਲ ਨਾ ਬੈਠੋ ਸਾਰੀ ਮੈਨੂੰ
ਬਹਿ ਜਾਓ ਇੱਥੇ, ਬਹਿ ਕੇ ਹੁਣ ਆਪਣੇ ਚੀਜ਼ੀ ਜੀ ਖਾ ਲਓ, ਬਹਿ ਜਾਓ ਆਰਾਮ ਨਾਲ, ਟੀਵੀ ਦੇਖ ਲਓ, ਠੀਕ ਹੈ?
ਇਹਦੀ ਹਿੰਦੀ ਲਾ, ਇਹਦੀ ਨਹੀਂ ਹੈਗੀ, ਸਾਰੀ ਮੇਰੀ ਆ।
ਬੈਠੋ ਬੈਠੋ ਬੈਠੋ, ਬਹੁਤ ਖੇਲ ਲਿਆ, ਬੈਠੋ। ਮੈਂ ਵੀ ਹੁਣ ਨਹਾ ਲਾਂ।
ਪੰਜ ਰੁਪਏ ਪੰਜ ਰੁਪਏ ਦੀ ਮੈਂ ਚੀਜ਼ੀ ਲੈ ਕੇ ਆਇਆ।
ਹਾਂਜੀ ਹਾਂ, ਲਾ ਦੇ ਹੁਣ ਬੂਟ, ਲਾ ਕੇ ਤੇ ਆਰਾਮ ਨਾਲ ਬਹਿ ਜਾ, ਟੀਵੀ ਦੇਖ ਲਓ ਤੇ ਮੈਂ ਵੀ ਨਹਾ ਲਵਾਂ, ਨਹਾ ਕੇ ਮੈਂ ਕੱਪੜੇ ਚੇਂਜ ਕਰ ਲਾਂ, ਠੀਕ ਆ?
ਮੈਂ ਕਿਸੇ ਨੂੰ ਨਹੀਂ ਦਊਂਗਾ।
ਓਏ ਕੁੱਗੂ ਨੂੰ ਦਈ ਕਿਉਂ?
ਮੈਂ ਪੰਜ ਰੁਪਏ ਦੀ ਚੀਜ਼ੀ ਲੈ ਕੇ ਆਇਆ ਤੇ ਪੈਕੇਟ।
ਪੰਜ ਰੁਪਏ ਦੀ ਇੰਨੀ ਆ ਜਾਂਦੀ ਆ? ਲੈ ਮੇਰੇ ਤੋਂ ਪੰਜ ਰੁਪਏ ਲੈ ਲਾ, ਸਾਰੀ ਦੇ ਦੇ ਮੈਨੂੰ, ਦਸ ਰੁਪਏ ਲੈ।
ਮੈਂ ਪੂਰੇ ਚਾਲੀ
ਬਸ ਠੀਕ ਆ, ਕੋਈ ਨਹੀਂ, ਮੈਂ ਰੱਖ ਦਿੰਦਾ, ਰੱਖ ਦਿੰਦਾ ਜੀ। ਆਰਾਮ ਕਰ ਲਓ ਤੁਸੀਂ, ਹਾਂ ਆਰਾਮ ਕਰ ਲਓ, ਸ਼ਾਬਾਸ਼। ਘੁੱਗੂ ਦਾ ਆਰਾਮ ਕਰਨ ਲੱਗ ਗਿਆ। ਚਲੋ ਮੈਂ ਨਹਾ ਨਹਾ। ਸ਼ੁਕਰ ਆ ਅਨਮੋਲ ਰਜਾਈ ਵਿੱਚੋਂ ਨਿਕਲ ਕੇ ਬਾਹਰ ਆਈ ਹਨਾ, ਤੇ ਇਹ ਉਹਦੇ ਰਿਮੋਟ ਲੈ ਲਿਆ ਅਨਮੋਲ ਨੇ, ਗਾਣੇ ਲਾ ਲਏ ਆਪਣੇ। ਤੇ ਇਹ ਇਹਨੂੰ ਦੇਖ ਕਿੰਨੀ ਤੜੰਗ ਲੱਗੀ ਹੋਈ ਆ ਵੀ ਕਿਹੜੀ ਘੜੀ ਮੈਨੂੰ ਰਿਮੋਟ ਦੇ ਦੇਵੇ ਸਹੀ। ਉਹ ਉਹਦੇ ਹੱਥ ਵਿੱਚ ਤਾਂ ਰਿਮੋਟ ਜਰਦੇ ਹੀ ਨਹੀਂ ਇਹ ਇਹ ਤੇ ਇੱਕ ਆ ਜਿਹੜਾ ਬੈਠਾ। ਹਾਂ ਤੂੰ ਕੀ ਕਰਨ ਲੱਗਿਆ ਓਏ? ਲੈ ਬਈ, ਸਾਨੂੰ ਲੱਗਾ ਸੀ ਕਾਪੀ ਪੈਨ ਚੱਕ ਕੇ ਲੈ ਪੜਨ ਲੱਗਿਆ ਹੋਇਆ, ਗੇਮਾਂ ਦੇ ਕੋਡ ਲਿਖਣ ਲੱਗਿਆ ਹੋਇਆ। ਕੋਈ ਹੋਰ ਕੰਮ ਨਹੀਂ ਆਉਂਦਾ ਤੈਨੂੰ? ਰਾਜਾ ਏਦਾਂ ਸਲਾਹਾਂ ਬਣਦੀਆਂ ਕੀ ਬਣਾਉਣਾ ਵਾ। ਅੱਜ ਗੋਭੀ ਕੱਟ ਕੇ ਰੱਖੀ ਹੋਈ ਆ, ਗੋਭੀ ਬਣੂਗੀ ਅੱਜ ਲੱਗਦਾ ਹੈ। ਚਾਹ ਬਣ ਰਹੀ ਆ, ਪੀਂਦੇ ਆ, ਕੋਈ ਗੱਲ ਨਹੀਂ ਹਨਾ। ਹਾਂਜੀ ਦੱਸੋ ਦੱਸੋ। ਅਨਮੋਲ ਦੇ ਦੇ ਉਹਨੂੰ ਰਿਮੋਟ ਯਾਰ, ਦੇ ਦੇ ਪਲੀਜ਼ ਯਾਰ।
ਨਹੀਂ ਨਹੀਂ, ਮੈਂ ਹੁਣ ਲਿੱਤਾ, ਕਦੋਂ ਦਾ ਦੇਖਦਾ ਆ ਇਹ।
ਤੂੰ ਕਦੋਂ ਦੇਖਦਾ ਓਏ? ਹੈਂ, ਕਦੋਂ ਦੇਖਦਾ ਤੂੰ? ਹੈਂ
ਦੇਖਿਆ, ਝੂਠ ਬੋਲ ਰਿਹਾ ਆ।
ਤੂੰ ਬਹੁਤ ਹੁਣ ਹੁਣ ਭੱਜਦਾ ਕਰਦੇ। ਓਏ ਨਾ ਨਾ ਨਾ, ਫਰਿੱਜ ਆ ਇਹ, ਉਹ ਡੇਕਣੀਆਂ ਤੂੰ। ਹਟ, ਚੱਲ ਚੱਲ ਉੱਥੇ ਬਹਿ ਜਾ, ਕੋਈ ਨੀ, ਦੋ ਮਿੰਟ ਲੈ ਲਾ। ਦੋ ਮਿੰਟ ਰੁਕ ਜਾ ਓਏ, ਤੂੰ ਚੌੜਾ ਹੀ ਹੋਈ ਜਾਂਦਾ। ਓ ਤੇਰੀ ਓ, ਰੁਕ ਜਾ ਓਏ, ਦੋ ਮਿੰਟ ਚੌੜਾ ਹੀ ਹੋਈ ਜਾਂਦਾ ਤੂੰ। ਹੈ ਉਹਨੂੰ ਦੇਖ ਲੈਂਦੇ, ਕੋਈ ਗੱਲ ਨਹੀਂ, ਕੋਈ ਗੱਲ ਨੀ, ਦੇਖ ਲੈਂਦੇ।
ਓਏ ਓਏ ਓਏ।
ਉਹ ਕਿਵੇਂ ਰਿਮੋਟ ਤਾਂ ਆਰਜੂ ਕੋਲ ਇਹ ਜਰਦਾ ਹੀ ਨਹੀਂ ਹੈਂ।
ਲਓ ਜੀ, ਆਪਾਂ ਵੀ ਨਹਾ ਨੂੰ ਕੇ ਰੈਡੀ ਹੋਏ ਆ, ਹਨਾ? ਤੇ ਹੋਰ ਕੀ। ਅੱਛਾ, ਤੇਰੇ ਵਰਗਾ ਥੋੜੀ ਆ ਮੈਂ ਫਿਰ ਨਹਾਉਣਾ ਹੀ ਨਹੀਂ।
ਦਾਦੂ।
ਇਹ ਆਰਜੂ ਕੋਲੇ ਰਿਮੋਟ ਨਹੀਂ ਚੱਲਦਾ। ਆਰਜੂ ਹੱਥ ਵਿੱਚ ਰਿਮੋਟ ਲੈ ਲਵੇ ਸਹੀ, ਬਸ ਇਹਨੂੰ ਰਹਿੰਦਾ ਵੀ ਮੈਂ ਕਿਹੜੀ ਕਿਹੜੀ ਖੋਲ ਮਾ ਇਹਦੇ ਕੋਲੋਂ, ਹਨਾ? ਕੋਈ ਨਹੀਂ, ਉਹ ਦੇ ਦੇ ਜੀ। ਆਹ ਕੌਣ ਬੈਠਾ ਸਾਧੂ ਬਣ ਕੇ ਜੀ? ਅਸੀਂ ਥੋੜਾ ਜਿਹਾ ਗਏ ਸੀਗੇ ਘੁੰਮਣ ਬਾਹਰ, ਮੈਂ, ਵਿਰਾਟ ਤੇ ਵਿਰਾਟ ਦੀ ਮੰਮਾ।
ਉਦੋਂ ਇਹ ਸੁੱਤਾ ਹੋਇਆ ਸੀ ਬੇਟਾ।
ਹਾਂ, ਇਹ ਸੁੱਤਾ ਪਿਆ ਸੀ, ਤੂੰ ਤਾਂ ਪੁੱਤ ਸੁੱਤਾ ਪਿਆ ਸੀਗਾ, ਅਸੀਂ ਤਾਂ ਤੈਨੂੰ ਛੱਡ ਗਏ ਸੀ। ਹੈਂ, ਆ ਤੇਰੇ ਲਈ ਪੈਕਟ ਲੈ ਕੇ ਆਇਆ ਤੇ ਵਿਰਾਟ ਉਹਦੇ ਕਿਵੇਂ ਖਿਲਾਰੀ ਜਾਂਦਾ, ਇੰਨਾ ਗੁੱਸੇ ਹੋਇਆ ਹੈ।
ਸਾਰੇ ਮੇਰੇ ਪਾਪਾ ਆਇਆ ਆਇਆ ਕਹਿੰਦੇ ਹਾਏ ਹਾਏ ਛੀ ਛੀ ਪਾਪਾ ਆ ਗਿਆ।
ਆ ਖਾ ਲਾ। ਅੱਛਾ, ਕੁੱਟੂ ਤੈਨੂੰ ਚੰਗਾ ਹੀ ਸਮਝਿਆ ਬੇਵਕੂਫ। ਚੱਲ ਆ ਜਾ, ਆ ਜਾ, ਉੱਠ ਕੇ ਆ ਜਾ, ਆ ਜਾ, ਆ ਜਾ,
ਆਈ ਗਾਮੀ ਆ ਦੇਖਿਆ।
ਆ ਜਾ, ਆ ਜਾ, ਆ ਜਾ, ਆ ਜਾ। ਲਓ ਜੀ, ਪੀਰ ਮਨਾਉਣੇ ਸੌਖੇ ਆ, ਇਹ ਬੰਦਾ ਮਨਾਉਣਾ ਬਹੁਤ ਔਖਾ। ਸ਼ੁਕਰ ਆ ਪੈਕਟ ਨਾ ਮੰਨ ਕੇ ਜਲਦੀ, ਨਹੀਂ ਤਾਂ ਬਹੁਤ ਔਖਾ ਮੰਨਦਾ ਇਹ।
ਚਾਚੇ ਚਾਚੇ
ਹਾਂ, ਉੱਠ ਗਿਆ ਸੀ। ਹਾਂ, ਚਲੋ ਚਲੋ ਚਲੋ, ਆ ਜਾਓ, ਆ ਜਾਓ ਬਾਹਰ। ਹਾਂਜੀ, ਤੈਨੂੰ ਦੇ ਦਾਂ ਪੈਕਟ? ਹੈਂ? ਹਾਂ, ਸ਼ੁਕਰ ਆ, ਨਹੀਂ ਤਾਂ ਇਹ ਸਾਰੇ ਖਾ ਜਾਂਦਾ ਹੁੰਦਾ ਵਿਰਾਟ।
ਸਾਫ ਕਰਨੀ ਆ।
ਹਾਂਜੀ, ਹੁਣ ਕੀ ਹੋਇਆ?
ਆਏ ਨੋ ਜੀ ਨੋ ਜੀ ਨੋ ਜੀ ਨੋ ਜੀ ਨੋ ਜੀ
ਤੇ ਸਾਫ।
ਕੋਈ ਨਹੀਂ, ਕੋਈ ਨੀ, ਖਾ ਲੈ, ਖਾ ਲੈ, ਖਾ ਲੈ, ਖਾ ਲੈ, ਖਾ ਲੈ, ਖਾ ਲੈ। ਨਹੀਂ ਤਾਂ ਵਿਰਾਟ ਨੇ ਖਾ ਜਾਣਾ ਖੋ ਕੇ ਤੇ ਤੂੰ ਜਲਦੀ ਕਰ।
ਰੱਖਿਆ ਇਹਦੇ ਵਿੱਚ ਅੱਧਾ ਖਾਉ,
ਹੈਂ, ਕਿਆ ਤੂੰ ਇਹਦੇ ਵਿੱਚ ਅੱਧਾ ਕਿਉਂ ਖਾਏਂਗਾ?
ਲੈ ਇਹਦੇ ਵਿੱਚੋਂ ਕਿਉਂ ਖਾਊਂਗਾ?
ਉਹ ਤੂੰ ਆਪ ਆਪਣਾ ਖਾ, ਉਹ ਤੂੰ ਕਾਕੇ ਆਪਣਾ ਖਾ, ਆਪਣਾ ਖਾਓ ਆਪਣਾ, ਉਹਦੇ ਕੋਲ ਨਾ ਖੋਈ, ਉਹ ਰੋਊਗਾ।
ਫਿਰ ਬਾਅਦ ਚ ਮੈਂ ਆਪਣਾ ਪੂਰਾ ਖਾਊਂਗਾ।
ਠੀਕ ਆ। ਲਓ ਜੀ, ਹੁਣ ਅਸੀਂ ਖਾਣ ਲੱਗੇ ਜੀ ਰਾਤ ਦਾ ਖਾਣਾ। ਮੇਰੀ ਫੇਵਰੇਟ ਗੋਭੀ ਦੀ ਸਬਜ਼ੀ ਤੇ ਨਾਲ ਰੋਟੀ, ਤੇ ਘੁੱਗੂ ਵੀ ਸਾਡੇ ਨਾਲ ਖਾਏਗਾ, ਹਨਾ, ਤੇ ਵਿਰਾਟ ਵੀ ਖਾਏਗਾ ਨਾਲ, ਹਨਾ? ਠੀਕ ਹੈ, ਚਲੋ ਆਪਾਂ ਖਾਂਦੇ ਹਾਂ, ਆਜੋ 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 ਆਜੋ। ਲਓ ਜੀ, ਇਹਨੂੰ ਰੋਟੀ ਖਾਣ ਤੋਂ ਬਾਅਦ ਵੀ ਬਾਹਰ ਵੀ ਖਿਲਾ ਕੇ ਲੈ ਗਿਆ ਇਹਨੂੰ, ਫਿਰ ਵੀ ਆਹ ਨਾ ਰਾਤ ਨੂੰ ਬਹਿ ਬਹਿ ਕੇ ਟੀਵੀ ਦੇਖਣ ਲੱਗੇ। ਭੁਜੀਆ ਖਾਣ ਦੀ ਬਹੁਤ ਇਹਨੂੰ ਆਦਤ ਆ, ਹਨਾ, ਗੰਦੀ ਆਦਤ। ਤੇ ਇਹ ਇਹ ਵੀ ਕੋਲ ਬੈਠਾ ਰਹਿੰਦਾ ਇਹਦੇ, ਇਹ ਵੀ ਕਹਿੰਦਾ ਰਹਿੰਦਾ ਚਲ ਮੇਰੇ ਵੀ ਮੂੰਹ 'ਚ ਪਾਈ ਜਾਊਗਾ ਇੱਕ ਇੱਕ ਚਮਚਾ, ਉਹ ਪਾਉਂਦਾ ਰਹਿੰਦਾ, ਇਹ ਵੀ ਖਾਂਦਾ ਰਹਿੰਦਾ, ਹਨਾ ਬਾਈ? ਇਹ ਵੀ ਨਾਲ ਨਾਲ ਫੋਨ ਤੇ ਟੀਵੀ ਦੇਖਦਾ ਰਹਿੰਦਾ, ਖੋਤਾ ਜਿਹਾ। ਲਓ ਜੀ, ਅੱਜ ਤਾਂ ਅਰਜੁਨ ਨੇ ਲੱਗਦਾ ਇੱਥੇ ਹੀ ਸੌਣਾ ਬੈੱਡ ਤੇ ਬਾਹਰ, ਹਨਾ? ਬਾਹਰ ਹੀ ਸੌਣਾ। ਚੱਲ ਅੰਦਰ, ਚੱਲ ਅੰਦਰ, ਚੱਲ ਅੰਦਰ, ਚੱਲ ਚਲੀਏ। ਚਲੋ ਪੁੱਤ ਸੋਈਏ, ਆਜੋ ਆਜੋ। ਸਾਡਾ ਖਾਣਾ ਪਾਣੀ ਹੋ ਚੁੱਕਿਆ। ਤੁਸੀਂ ਅੱਜ ਦੇਖਿਆ ਵੀ ਆ ਕਿ ਵਿਰਾਟ ਤੇ ਘੁੱਗੂ ਦਾ ਇਹ ਨਵੇਂ ਦੋਸਤ ਵੀ ਆਏ ਸੀ ਛੋਟੇ ਜਿਹੇ ਦੋ, ਉਹ ਇਹਨਾਂ ਨਾਲ ਕਿੰਨੇ ਖੇਲੇ ਨੇ। ਤੇ ਅਸੀਂ ਖਾਣਾ ਪਾਣੀ ਖਾ ਚੁੱਕੇ ਆ ਜੀ। ਸੋ ਹੁਣ ਅਸੀਂ ਕਰਨ ਲੱਗੇ ਆ ਜੀ ਨੀਨੀ, ਇਹਨਾਂ ਨੂੰ ਨੀਨੀ ਕਰਾਉਣੀ ਹੈ ਜੀ, ਨੀਨੀ। ਠੀਕ ਹੈ ਜੀ। ਸੋ ਅਸੀਂ ਵੀਡੀਓ ਦਾ ਕਰਨ ਲੱਗੇ ਜੀ ਐਂਡ, ਤੇ ਵੀਡੀਓ ਜੇ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਸਾਡਾ ਚੈਨਲ। ਸੋ ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਹਮੇਸ਼ਾ ਹੱਸਦੇ ਵਸਦੇ ਰਹੋ, ਸਾਰੇ ਜਣੇ ਤੁਸੀਂ ਖੁਸ਼ ਰਹੋ। Good night, good night, bye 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 bye.